ਸੋ ਬਠਿੰਡਾ ਜ਼ਿਲ੍ਹੇ ਦੇ ਵਾਸੀਆਂ ਦੇ ਲਈ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੇ ਵੱਲੋਂ ਵੱਡੀ ਸੌਗਾਤ ਦਿੱਤੀ ਗਈ ਹੈ। ਤਾਂ ਉਹਨਾਂ ਰਾਮਪੁਰਾ ਫੂਲ ਰੇਲਵੇ ਓਵਰਬ੍ਰਿਜ ਦਾ ਉਦਘਾਟਨ ਕੀਤਾ ਹੈ, ਜਿਸ ਦੇ ਨਾਲ ਸ਼ਹਿਰ ਦੇ ਲੋਕਾਂ ਨੂੰ ਲੰਬੇ ਸਮੇਂ ਤੋਂ ਆ ਰਹੀ ਵੱਡੀ ਦਿੱਕਤ ਤੋਂ ਰਾਹਤ ਮਿਲੀ ਹੈ। ਸੋ ਦੱਸ ਦਈਏ ਕਿ ਇਹ ਪੁਲ ਨਾ ਹੋਣ ਕਾਰਨ ਸ਼ਹਿਰ ਦੋ ਹਿੱਸਿਆਂ ਦੇ ਵਿੱਚ ਵੰਡਿਆ ਹੋਇਆ ਸੀ। ਕਈਆਂ ਦੇ ਘਰ ਇੱਕ ਪਾਸੇ ਤੇ ਦੁਕਾਨਾਂ ਦੂਜੇ ਪਾਸੇ ਸਨ, ਜਦੋਂ ਕਿ ਰੇਲਵੇ ਫਾਟਕ ਬੰਦ ਹੁੰਦਾ ਸੀ ਤੇ ਲੋਕਾਂ ਦਾ ਅੱਧਾ ਅੱਧਾ ਘੰਟਾ ਵਿਅਰਥ ਯਾਨੀ ਕਿ ਖਰਾਬ ਹੋ ਜਾਂਦਾ ਸੀ। ਉਦਘਾਟਨ ਸਮੇਂ ਮੁੱਖ ਮੰਤਰੀ ਮਾਨ ਨੇ ਕਿਹਾ ਕਿ ਆਜ਼ਾਦੀ ਤੋਂ ਬਾਅਦ ਪਹਿਲੀ ਵਾਰ ਇਸ ਸ਼ਹਿਰ ਦੇ ਵਿੱਚ ਲੋਕ ਭਲਾਈ ਦਾ ਅਸਲੀ ਕੰਮ ਹੋਇਆ। ਮਾਨ ਨੇ ਕਿਹਾ ਕਿ ਪਿਛਲੀਆਂ ਸਰਕਾਰਾਂ ਆਈਆਂ ਨੇ, ਪਰ ਕਿਸੇ ਨੇ ਲੋਕਾਂ ਦੀ ਸਾਰ ਨਹੀਂ ਲਈ ਹੈ। ਇਹ ਪੁਲ ਬਣਨ ਦੇ ਨਾਲ ਲੋਕਾਂ ਨੂੰ ਵੱਡੀ ਸਹੂਲਤ ਮਿਲੀ ਹੈ। ਉਹਨਾਂ ਕਿਹਾ ਕਿ ਕੰਮ ਕਰਨ ਦੇ ਲਈ ਸਿਰਫ ਨੀਅਤ ਸਾਫ਼ ਚਾਹੀਦੀ ਹੈ। ਤਾਂ ਉੱਥੇ ਉਹਨਾਂ ਦੱਸਿਆ ਕਿ 2022 ਦੇ ਵਿੱਚ ਆਪ ਸਰਕਾਰ ਬਣਨ ਤੋਂ ਬਾਅਦ ਹਰ ਰੋਜ਼ ਕਿਸੇ ਨਾ ਕਿਸੇ ਵਿਕਾਸ ਪ੍ਰੋਜੈਕਟ ਦਾ ਉਦਘਾਟਨ ਹੋ ਰਿਹਾ ਹੈ। ਮਾਨ ਨੇ ਐਲਾਨ ਕੀਤਾ ਹੈ ਕਿ ਜਲਦੀ 19,000 ਕਿਲੋਮੀਟਰ ਪਿੰਡਾਂ ਦੀਆਂ ਸੜਕਾਂ ਠੀਕ ਕੀਤੀਆਂ ਜਾਣਗੀਆਂ ਤੇ ਨਾਲ ਹੀ ਨਵੇਂ ਟਰਾਂਸਫਾਰਮ, ਬਿਜਲੀ ਦੀਆਂ ਤਾਰਾਂ ਤੇ ਰੇਲਵੇ ਲਾਈਨਾਂ ਦੀ ਵੀ ਮੁਰੰਮਤ ਕੀਤੀ ਜਾਵੇਗੀ। ਇਸ ਦੌਰਾਨ ਉਹਨਾਂ ਨੇ ਸਰਕਾਰ ਵੱਲੋਂ ਕੀਤੇ ਗਏ ਹੋਰ ਉਪਲਬਧੀਆਂ ਦਾ ਜ਼ਿਕਰ ਵੀ ਕੀਤਾ ਹੈ, ਜਿਸ ਦੇ ਵਿੱਚ ਸਕੂਲਾਂ ਦੀ ਸੁਧਾਰ ਯੋਜਨਾ, ਮੁਹੱਲਾ ਕਲੀਨਿਕ ਦੀ ਸਥਾਪਨਾ, ਸੜਕ ਸੁਰੱਖਿਆ ਫੋਰਸ, ਰੋਜ਼ਗਾਰ ਦੇ ਨਵੇਂ ਮੌਕੇ ਬਾਰੇ ਜਾਣਕਾਰੀ ਦਿੱਤੀ ਹੈ। ਉੱਥੇ ਲੋਕਾਂ ਨੂੰ ਅਪੀਲ ਕੀਤੀ ਹੈ ਕਿ ਗੁੰਮਰਾਹ ਕਰਨ ਵਾਲੀਆਂ ਗੱਲਾਂ ਤੋਂ ਬਚੋ ਤੇ ਪੰਜਾਬ ਦੇ ਲੋਕਾਂ ਨੇ ਸਰਕਾਰ ਨੂੰ ਬਹੁਤ ਕੁਝ ਦਿੱਤਾ ਹੈ, ਹੁਣ ਸਾਡਾ ਵੀ ਲੋਕਾਂ ਪ੍ਰਤੀ ਕੰਮ ਕਰਨ ਦਾ ਫਰਜ਼ ਬਣਦਾ ਹੈ। ਇਸ ਮੌਕੇ ਉਹਨਾਂ ਕਿਹਾ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਹੋਰ ਵੀ ਕਈ ਵੱਡੇ ਵਿਕਾਸ ਪ੍ਰੋਜੈਕਟਾਂ ਦਾ ਐਲਾਨ ਕੀਤਾ ਜਾਵੇਗਾ।
ਰਾਮਪੁਰਾ ਫੂਲ ਮੰਡੀ ਤੇ ਆਲੇ ਦੁਆਲੇ ਦੇ ਬਹੁਤ ਸਾਰੇ ਪਿੰਡਾਂ ਲਈ ਇੱਕ ਵੱਡਾ ਦਿਨ ਹੈ, ਜਦੋਂ ਲਗਭਗ 1100 ਮੀਟਰ ਤੋਂ ਜ਼ਿਆਦਾ ਰੇਲਵੇ ਓਵਰਬ੍ਰਿਜ ਜਿਹੜਾ ਹੈ, ਉਹ ਲੋਕ ਸਮਰਪਿਤ, ਲੋਕ ਅਰਪਿਤ ਕੀਤਾ ਗਿਆ। ਲਗਭਗ 65 ਕਰੋੜ ਰੁਪਏ ਦੀ ਲਾਗਤ ਨਾਲ ਇਹ ਪੁਲ ਬਣਿਆ ਔਰ ਸ਼ਹਿਰ ਲਈ ਇਹ ਪੁਲ ਜਿਹੜਾ ਹੈ ਲਾਈਫ ਲਾਈਨ ਦਾ ਕੰਮ ਕਰੂਗਾ, ਕਿਉਂਕਿ ਬਹੁਤ ਲੰਬੇ ਸਮੇਂ ਤੋਂ ਡਿਮਾਂਡ ਸੀ ਲੋਕਾਂ ਦੀ। ਸ਼ਹਿਰ ਇਸ ਪੁਲ ਕਰਕੇ, ਪੁਲ ਦੇ ਨਾ ਹੋਣ ਕਰਕੇ ਦੋ ਹਿੱਸਿਆਂ 'ਚ ਵੰਡਿਆ ਹੋਇਆ ਸੀ। ਕਈਆਂ ਦੇ ਘਰ ਜਿਹੜੇ ਸੀ ਉਹ ਇੱਧਰਲੇ ਪਾਸੇ, ਦੁਕਾਨਾਂ ਪਰਲੇ ਪਾਸੇ, ਕਈਆਂ ਦੇ ਘਰ ਪਰਲੇ ਪਾਸੇ, ਦੁਕਾਨਾਂ ਇੱਧਰਲੇ ਪਾਸੇ। ਅੱਠ ਗੱਡੀਆਂ ਤਾਂ ਰੈਗੂਲਰ ਹੀ ਲੰਘਦੀਆਂ ਸੀ ਤੇ ਅੱਧਾ ਅੱਧਾ ਘੰਟਾ ਲਗਭਗ ਫਾਟਕ ਬੰਦ ਰਹਿੰਦਾ ਸੀ। ਬਾਕੀ ਜੇ ਕੋਈ ਸਪੈਸ਼ਲ ਟ੍ਰੇਨ ਲੱਗ ਜੇ ਤਾਂ ਜ਼ਿਆਦਾ ਦੇਰ ਰਹਿੰਦਾ ਸੀ। ਸਕੂਲਾਂ ਦੇ ਬੱਚਿਆਂ ਨੂੰ ਵੀ ਬਹੁਤ ਦਿੱਕਤ ਆਉਂਦੀ ਸੀ। ਆਜ਼ਾਦੀ ਤੋਂ ਬਾਅਦ ਜੋ ਮੈਨੂੰ ਅਪਡੇਟ ਕੀਤਾ ਗਿਆ ਕਿ ਆਜ਼ਾਦੀ ਤੋਂ ਬਾਅਦ ਪਹਿਲੀ ਵਾਰ ਇਸ ਸ਼ਹਿਰ ਦੇ ਵਿੱਚ ਕੋਈ ਲੋਕ ਪੱਖੀ ਕੰਮ ਹੋਇਆ ਜਿਹਦਾ ਲੋਕਾਂ ਨੂੰ ਸਹੂਲਤਾਂ ਮਿਲਣਗੀਆਂ, ਜਿਹਦੇ ਨਾਲ ਲੋਕਾਂ ਦੀ ਜ਼ਿੰਦਗੀ 'ਚ ਬਦਲਾਅ ਆਊਗਾ। ਨਹੀਂ ਤਾਂ ਬੜੇ ਆਏ ਇੱਥੋਂ ਦੇ, ਤਾਂ ਨਾਲ ਦੇ ਪਿੰਡ ਤੋਂ, ਮੁੱਖ ਮੰਤਰੀ ਸਾਹਿਬ ਵੀ ਨਾਲ ਦੇ ਪਿੰਡ ਤੋਂ, ਉਹਨਾਂ ਦਾ ਜੱਦੀ ਪਿੰਡ ਹੈ। ਬੜੇ ਇੱਥੇ ਮਲੂਕੇ, ਬੜੇ ਇੱਥੇ ਜਿਹੜੇ ਕਾਂਗੜ ਆਏ, ਆਪਦੇ ਜਵਾਕਾਂ ਦੇ ਵਾਸਤੇ ਉਹਨਾਂ ਨੇ ਕਈ ਪੀੜ੍ਹੀਆਂ ਦੇ ਪੈਸੇ ਇਕੱਠੇ ਕੀਤੇ, ਚਲੇ ਗਏ। ਉਹਨਾਂ ਨੇ ਕੀ ਲੈਣਾ ਆਮ ਲੋਕਾਂ ਤੋਂ? ਉਹਨਾਂ ਦਾ ਕੋਈ ਸੰਬੰਧ ਨਹੀਂ ਆਮ ਲੋਕਾਂ ਨਾਲ। ਤੁਸੀਂ ਦੇਖੋ ਵੀ ਆਹ ਪੁਲ ਬਣਨ ਨਾਲ 1 ਕਿਲੋਮੀਟਰ ਹੀ ਹੋ ਗਿਆ, 1000 ਮੀਟਰ ਦਾ ਕਿਲੋਮੀਟਰ ਹੁੰਦਾ 1100 ਹੈ। ਕਹਿੰਦੇ ਪਟਿਆਲਾ ਮੰਡੀ, ਦੋ ਮੰਡੀਆਂ ਨੇ, ਪਟਿਆਲਾ ਮੰਡੀ ਤੇ ਨਾਭਾ ਮੰਡੀ ਆਪਸ ਜੁੜ ਜਾਣਗੀਆਂ। ਮੈਂ ਕਹਿੰਦਾ ਪਟਿਆਲੇ ਤੋਂ ਨਾਭੇ ਛੇਤੀ ਚਲੇ ਜਾਂਦੇ ਹੋਣੇ, ਇੱਥੇ ਜ਼ਿਆਦਾ ਟਾਈਮ ਲੱਗਦਾ ਹੋਊਗਾ। ਪਟਿਆਲੇ ਤੋਂ ਨਾਭਾ ਤਾਂ 20 ਕਿਲੋਮੀਟਰ ਹੀ ਹੈ। ਪਟਿਆਲਾ ਮੰਡੀ ਤੋਂ ਨਾਭਾ ਮੰਡੀ ਰਾਮਪੁਰੇ ਫੂਲ ਜਾਣ ਵਾਸਤੇ ਜ਼ਿਆਦਾ ਟਾਈਮ ਲੱਗਦਾ ਹੋਊ। ਬਥੇਰੀ ਵਾਰੀ ਮੰਗ ਪੱਤਰ ਦਿੱਤੇ ਹੋਣੇ, ਬੜੀ ਵਾਰੀ ਤੁਹਾਡੇ ਨਾਲ ਵਾਅਦੇ ਕੀਤੇ ਹੋਣੇ, ਬੜੀ ਵਾਰੀ ਤਾੜੀਆਂ ਵਜਵਾਈਆਂ ਹੋਣੀਆਂ, ਅਗਲੇ ਸਾਲ ਕਰ ਦਿਆਂਗੇ, ਅਗਲੇ ਬਜਟ 'ਚ ਕਰ ਦਿਆਂਗੇ, ਇਸ 'ਚ ਕਰ ਦਿਆਂਗੇ। ਨੀਅਤ ਜਦੋਂ ਹੈ ਹੀ ਨਹੀਂ, ਜਦੋਂ ਨੀਅਤ ਸਾਫ਼ ਹੋਣੀ ਚਾਹੀਦੀ।